ਲੰਘੇ ਦਿਨੀ ਕੋਰ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ। ਅਕਾਲੀ ਦਲ ਦੀ ਇਸ ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਲਏ ਗਏ ਨੇ, ਜਿੱਥੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਦੇ ਨਾਲ ਡਾਕਟਰ ਦਲਜੀਤ ਚੀਮਾ, ਬਾਕੀ ਅਕਾਲੀ ਲੀਡਰ ਮੌਜੂਦ ਰਹੇ ਨੇ। ਇਸ ਮੀਟਿੰਗ ਦੇ ਦਰਮਿਆਨ ਕਈ ਮਤੇ ਪਾਏ ਗਏ, ਕਈ ਫੈਸਲੇ ਲਏ ਗਏ, ਪਰ ਉਹਨਾਂ ਦੇ ਵਿੱਚੋਂ ਇੱਕ ਫੈਸਲਾ ਉਡੀਕਿਆ ਜਾ ਰਿਹਾ ਸੀ ਜੋ ਉਹ ਸਿੱਧੇ ਤੌਰ ਤੇ ਸ਼ਾਇਦ ਨਹੀਂ ਲਿਆ ਗਿਆ, ਪਰ ਸੀਨੀਅਰ ਪੱਤਰਕਾਰ ਦਾਅਵਾ ਕਰਦੇ ਨੇ ਕਿ ਵਰਚੁਅਲ ਫੈਸਲਾ ਆਪਣੇ ਵੱਲੋਂ ਇਸ ਕਮੇਟੀ ਦੀ ਮੀਟਿੰਗ ਨੇ ਸੁਣਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਇੱਕ ਵਰਚੁਅਲ ਫੈਸਲਾ ਸੁਣਾ ਕੇ ਲਾਂਭੇ ਨਹੀਂ ਹੋ ਸਕਦਾ, ਇਹ ਜ਼ਰੂਰ ਕਿਹਾ ਜਾ ਰਿਹਾ। ਪਰ ਇਸ ਦੇ ਬਾਵਜੂਦ ਇੱਕ ਗੱਲ ਆਖੀ ਗਈ, ਲੰਘੇ ਦਿਨੀ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਉਸ ਦੇ ਵਿੱਚ ਵੀ ਇਹ ਗੱਲ ਲਿਖੀ ਗਈ ਕਿ ਪ੍ਰਧਾਨ ਸਾਹਿਬ ਨੂੰ ਆਪਣਾ ਇਹ ਫੈਸਲਾ ਰੀਕਨਸੀਡਰ ਕਰਨਾ ਚਾਹੀਦਾ ਆ, ਜਿਹੜਾ ਉਹਨਾਂ ਨੇ ਫੈਸਲਾ ਲਿਆ ਅਸਤੀਫਾ ਦੇਣ ਦਾ, ਇਸ ਨੂੰ ਰੀਕਨਸੀਡਰ ਕਰਨਾ ਚਾਹੀਦਾ ਆ। ਹੁਣ ਜਦੋਂ ਇਹੀ ਗੱਲ ਆਖ ਦਿੱਤੀ ਗਈ ਹੈ ਕਮੇਟੀ ਦੇ ਵੱਲੋਂ, ਤਾਂ ਉਹਦੇ ਵਿੱਚ ਵਾਰ-ਵਾਰ ਇਹੀ ਇੱਧਰ ਵੱਲ ਇਸ਼ਾਰਾ ਕੀਤਾ ਜਾ ਰਿਹਾ ਸੀਨੀਅਰ ਪੱਤਰਕਾਰਾਂ ਵੱਲੋਂ ਕਿ ਕਮੇਟੀ ਨੂੰ ਇਹ ਫੈਸਲਾ ਨਾਮਨਜ਼ੂਰ ਹੈ। ਹਾਲਾਂਕਿ ਜ਼ਰੂਰ ਇਹਦੀਆਂ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਲਾਂਭੇ ਕੀਤਾ ਜਾ ਸਕਦਾ, ਜਿਵੇਂ ਕਿ ਉਹ ਅਸਤੀਫਾ ਦਿੱਤਾ ਗਿਆ ਹੈ, ਇਹਦੇ ਬਾਰੇ ਖਦਸ਼ੇ ਜਤਾਏ ਜਾ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਉੱਤੇ ਫੈਸਲਾ ਲੈਂਦਿਆਂ ਉਹਨਾਂ ਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਅਲੱਗਾ ਜਿਹੜਾ ਉਹ ਕੀਤਾ ਜਾ ਸਕਦਾ ਹੈ। ਪਰ ਦੂਜੇ ਪਾਸੇ ਲੰਘੇ ਦਿਨੀ ਜੋ ਫੈਸਲਾ ਸੁਣਾਇਆ ਗਿਆ, ਜਾਂ ਕਹਿ ਦਈਏ ਜਿਹੜਾ ਵਰਚੁਅਲ ਫੈਸਲਾ ਜਿਹਦੇ ਬਾਰੇ ਕਿਹਾ ਜਾ ਰਿਹਾ, ਉਹਨੂੰ ਜਦੋਂ ਸੁਣਾਇਆ ਗਿਆ ਤਾਂ ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਪ੍ਰਧਾਨ ਸਾਹਿਬ ਨੂੰ ਦੁਬਾਰਾ ਰੀਕਨਸੀਡਰ ਕਰਨਾ ਚਾਹੀਦਾ, ਆਪਣਾ ਫੈਸਲਾ ਰਿਵਿਊ ਕਰਨਾ ਚਾਹੀਦਾ ਫੈਸਲਾ, ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਉਣੀ ਚਾਹੀਦੀ ਹੈ। ਪਰ ਇਸ ਦੇ ਨਾਲ ਨਾਲ ਇੱਕ ਗੱਲ ਅਲੱਗਾ ਕਹਿ ਦਿੱਤੀ ਗਈ, ਉਹਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਉਂਦੇ ਆਉਂਦੇ ਸੁਖਬੀਰ ਸਿੰਘ ਬਾਦਲ ਜੇ ਅਸਤੀਫਾ ਦਿੰਦੇ ਨੇ ਤੇ ਉਸ ਤੋਂ ਬਾਅਦ ਸਮਸਤ ਪਾਰਟੀ ਜਿਹੜੀ ਹੈ ਉਹ ਸਾਂਝੇ ਤੌਰ ਦੇ ਉੱਤੇ ਅਸਤੀਫੇ ਦੇਵੇਗੀ, ਯਾਨੀ ਕਿ ਆਪਣੇ ਅਸਤੀਫੇ ਵੀ ਦੇਣ ਨੂੰ ਤਿਆਰ ਬੈਠੇ ਨੇ ਅਕਾਲੀ ਲੀਡਰ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹੋਏ ਨੇ। ਖੈਰ, ਇਸ ਸਿਚੁਏਸ਼ਨ ਨੂੰ ਲੈ ਕੇ ਅਚਾਨਕ ਇਹ ਸਥਿਤੀ ਤਣਾਅਪੂਰਵਕ ਬਣ ਗਈ ਹੈ, ਪਰ ਇੱਥੇ ਆ ਕੇ ਕਿਤੇ ਨਾ ਕਿਤੇ ਇਹ ਲੱਗਣ ਲੱਗ ਗਿਆ ਕਿ ਇਹ ਲੜਾਈ ਦਰਅਸਲ ਕਿਤੇ ਹੋਰ ਹੀ ਲੜੀ ਜਾ ਰਹੀ ਹੈ। ਦਰਅਸਲ ਸੀਨੀਅਰ ਪੱਤਰਕਾਰਾਂ ਦਾ ਇਹ ਸਾਫ਼ ਕਹਿਣਾ ਹੈ ਕਿ ਇਹ ਸਿੱਧੀ ਸਿੱਧੀ ਟੱਕਰ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਹੋ ਸਕਦੀ ਹੈ। ਹਾਲਾਂਕਿ ਅਕਾਲੀ ਲੀਡਰ ਜਿਹੜੇ ਨੇ ਉਹ ਪਹਿਲਾਂ ਵਕਤ ਤੋਂ ਵਕਤ ਨਿਸ਼ਾਨੇ ਸਾਧਦੇ ਰਹੇ ਨੇ, ਡਾਇਰੈਕਟਲੀ ਨਹੀਂ ਤਾਂ ਇਨਡਾਇਰੈਕਟਲੀ ਸਹੀ, ਪਰ ਸਿੱਧੇ ਨਿਸ਼ਾਨੇ ਕਈ ਵਾਰ ਸਾਧੇ ਦਿਖਾਈ ਦਿੱਤੇ ਨੇ। ਔਰ ਇੱਥੋਂ ਤੱਕ ਗੱਲਾਂ ਹੋਈਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਲਦ ਫੈਸਲਾ ਸੁਣਾਉਣਾ ਚਾਹੀਦਾ। ਕਈ ਵਾਰ ਬੇਨਤੀ ਦੇ ਰੂਪ ਦੇ ਵਿੱਚ ਤੇ ਕਈ ਵਾਰ ਸਖਤ ਸ਼ਬਦਾਂ ਦੇ ਵਿੱਚ ਵੀ ਇਹ ਗੱਲਾਂ ਹੁੰਦੀਆਂ ਰਹੀਆਂ ਨੇ। ਪਰ ਲੰਘੇ ਦਿਨੀ ਜਦੋਂ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਦੇ ਦਿੰਦੇ ਨੇ ਤੇ ਉਸ ਤੋਂ ਬਾਅਦ ਲੰਘੇ ਕੱਲ ਹੋਈ ਮੀਟਿੰਗ ਤੋਂ ਬਾਅਦ ਇਹ ਮਤਾ ਪਾਇਆ ਗਿਆ ਕਿ ਜੇ ਸੁਖਬੀਰ ਸਿੰਘ ਬਾਦਲ ਫਿਰ ਅੰਤ ਤੇ ਆ ਕੇ ਆਪਣਾ ਅਸਤੀਫਾ ਦਿੰਦੇ ਨੇ ਤਾਂ ਬਾਕੀ ਦੇ ਲੀਡਰ ਵੀ ਜਿਹੜੇ ਨੇ ਉਹ ਵੀ ਆਪਣਾ ਅਸਤੀਫਾ ਦੇ ਦੇਣਗੇ। ਹੁਣ ਇੱਥੇ ਸਿਚੁਏਸ਼ਨ ਇਹ ਬਣਦੀ ਪਈ ਹੈ ਕਿ ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੀ ਪਾਵਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ ਜਾਂ ਫਿਰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ ਕਿ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਫਿਰ ਬਾਕੀ ਲੀਡਰ ਵੀ ਅਸਤੀਫਾ ਦੇ ਜਾਣਗੇ ਤਾਂ ਫਿਰ ਕੀ ਕਰਨਗੇ। ਪਰ ਇਹੋ ਜਿਹੀ ਸਿਚੁਏਸ਼ਨ ਜਿਹੜੀ ਹੈ ਉਹ ਜਿਵੇਂ ਜਿਵੇਂ ਬਣਦੀ ਜਾ ਰਹੀ ਹੈ, ਉਵੇਂ ਉਵੇਂ ਹੀ ਤਣਾਅ ਵੀ ਜਿਹੜਾ ਵੱਧਦਾ ਜਾ ਰਿਹਾ। ਹਾਲਾਂਕਿ ਜ਼ਰੂਰ ਕਿਤੇ ਨਾ ਕਿਤੇ ਗੱਲਾਂ ਉੱਠ ਰਹੀਆਂ ਨੇ ਕਿ ਇਹ ਸਾਰਾ ਕੁਝ ਮਹਿਜ਼ ਇੱਕ ਪਲੇ ਹੈ ਜਿਹੜਾ ਕੀਤਾ ਜਾ ਰਿਹਾ, ਖੇਡਿਆ ਜਾ ਰਿਹਾ, ਔਰ ਉਸ ਦੀ ਆੜ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਨਿਯੁਕਤ ਕਰ ਲਿਆ ਜਾਵੇਗਾ ਜਾਂ ਫਿਰ ਉਹਨਾਂ ਨੂੰ ਉਹਨਾਂ ਦਾ ਅਸਤੀਫਾ ਜਿਹੜਾ ਅਸਵੀਕਾਰ ਕਰ ਦਿੱਤਾ ਜਾਵੇਗਾ। ਹੁਣ ਜੇ ਫੈਸਲੇ ਦੀ ਗੱਲ ਕਰੀਏ ਤਾਂ ਫੈਸਲੇ ਵਿੱਚ ਤਾਂ ਜ਼ਰੂਰ ਇਹੀ ਘੁੰਮ ਫਿਰ ਕੇ ਗੱਲ ਆਉਂਦੀ ਹੈ ਕਿ ਇਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਕਮੇਟੀ ਵੱਲੋਂ ਕਿ ਉਹ ਅਸਤੀਫਾ ਨਾ ਪ੍ਰਵਾਨ ਹੈਗਾ, ਪਰ ਇਹ ਨਾ ਪ੍ਰਵਾਨ ਕਿਉਂ ਹੈ, ਕਿਉਂ ਇਸ ਨੂੰ ਪ੍ਰਵਾਨ ਕਰਨ ਤੋਂ ਇਨਕਾਰ ਕਰ ਦਿੱਤਾ, ਜਾਂ ਜੇ ਅਸਤੀਫਾ ਦਿੱਤਾ ਗਿਆ ਸੀ ਤਾਂ ਮਹਿਜ਼ ਇਸ ਸਾਰੇ ਪਲੇ ਵਾਸਤੇ ਦਿੱਤਾ ਗਿਆ ਸੀ, ਇਹ ਜੋ ਵਾਪਰਿਆ ਹੁਣ ਅਸਤੀਫਾ ਦੇ ਕੇ ਤੇ ਕਮੇਟੀ ਵੱਲੋਂ ਉਸ ਨੂੰ ਪ੍ਰਵਾਨ ਨਾ ਕਰਵਾਉਣਾ, ਕੀ ਇਹ ਸਾਰਾ ਇੱਕ ਪਲਾਨ ਸੀਗਾ, ਇਹ ਸੋਚਿਆ ਸਮਝਿਆ ਪਲਾਨ ਸੀਗਾ? ਇਸ ਆਧਾਰ ਦੇ ਉੱਤੇ ਹੀ ਇਹ ਸਾਰਾ ਪ੍ਰੋਟੋਕਾਲ ਅਮਲ 'ਚ ਆਵੇਗਾ ਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਜਦੋਂ ਜੈਕਾਰੇ ਛੱਡੇ ਜਾਣਗੇ ਤੇ ਉਦੋਂ ਕਲੀਅਰ ਹੋ ਜਾਵੇਗਾ ਕਿ ਪਾਰਟੀ ਨੂੰ ਹੋਰ ਕੋਈ ਨਹੀਂ ਚਲਾ ਸਕਦਾ, ਤੇ ਫਿਰ ਦੁਬਾਰਾ ਮੁੜ ਘੁੜ ਕੇ ਜਿਹੜੀ ਪ੍ਰਧਾਨਗੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਖੇਮੇ 'ਚ ਆ ਜਾਵੇਗੀ। ਹੁਣ ਇਹ ਸਾਰੇ ਸਵਾਲ ਉਦੋਂ ਤੱਕ ਬਰਕਰਾਰ ਰਹਿਣਗੇ ਜਦ ਤੱਕ ਕੁਝ ਇਸ ਤੋਂ ਬਾਅਦ ਹੋਰ ਨਹੀਂ ਵਾਪਰਦਾ। ਹਾਲਾਂਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਹੈ, ਉਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਫੈਸਲਾ ਜਾਂ ਕੁਝ ਵੱਖਰਾ ਫੈਸਲਾ ਅਮਲ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਪਰ ਦੂਜੇ ਪਾਸੇ ਹੁਣ 15 ਤਰੀਕ ਵੀ ਲੰਘ ਚੁੱਕੀ ਹੈ। ਹੁਣ ਜਿਵੇਂ ਜਥੇਦਾਰ ਸਾਹਿਬਾਨ ਇਹ ਸੋਚ ਰਹੇ ਸੀ ਕਿ ਜਥੇਬੰਦੀਆਂ ਦੀ ਇੱਕ ਬੈਠਕ ਸੱਦੀ ਜਾਵੇ, ਉਸ ਬੈਠਕ ਤੋਂ ਬਾਅਦ ਫੈਸਲਾ ਲਿਆ ਜਾਵੇਗਾ, ਉਹ ਵੀ ਹੁਣ ਸਮਾਂ ਹੌਲੀ-ਹੌਲੀ ਨਜ਼ਦੀਕ ਆਉਂਦਾ ਪਿਆ। ਇਹ ਵੇਖਣਾ ਹੋਵੇਗਾ ਕਿ ਉਹ ਸਮਾਂ ਕਦੋਂ ਆਵੇਗਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੀ ਤਨਖਾਹ ਲਾਈ ਗਈ ਹੈ ਉਹ ਤਨਖਾਹ ਕਦੋਂ ਲਾਈ ਜਾਵੇਗੀ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਉਸ ਤੋਂ ਬਾਅਦ ਫੈਸਲਾ ਕਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਇਆ ਜਾਂਦਾ, ਇਹ ਵੀ ਉਡੀਕਿਆ ਜਾ ਰਿਹਾ। ਹੁਣ ਕੀ ਕੁਝ ਵਾਪਰਦਾ ਉਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।